ਲਓ ਜੀ, ਆਪਾਂ ਇਟਲੀ ਦਾ ਸਫ਼ਰ ਸ਼ੁਰੂ ਕਰ ਦਿੱਤਾ ਤੇ ਏਅਰਪੋਰਟ ਪਹੁੰਚ ਗਏ। ਏਅਰਪੋਰਟ ਟਰਮੀਨਲ ਤਿੰਨ ਤੇ ਪਹੁੰਚਦੇ ਆ ਤੇ ਸਾਹਮਣੇ ਸਕਰੀਨ ਲਿਖੀ ਹੁੰਦੀ ਆ, ਆਪਾਂ ਦੇਖਣੀ ਹੁੰਦੀ ਆ ਆਪਣੀ ਕਿਹੜੀ ਫਲਾਈਟ ਆ, ਫਲਾਈਟ ਨੰਬਰ, ਤੇ ਜਿਹੜੀ ਵੀ ਨੰਬਰ ਦਿੱਤਾ ਹੁੰਦਾ ਉੱਥੇ ਆਪਾਂ ਰੁਕ ਜਾਣਾ। ਜਿੱਦਾਂ ਸਾਡਾ ਐਚ ਦੇ ਵਿੱਚ ਆ, ਅਸੀਂ ਇੱਥੇ ਵੇਟ ਕਰ ਰਹੇ ਹਾਂ, ਜਦੋਂ ਓਪਨ ਹੋਊਗਾ ਤੇ ਅਸੀਂ ਉੱਥੇ ਜਾ ਕੇ ਲਾਈਨ 'ਚ ਲੱਗ ਜਾਵਾਂਗੇ। ਲਾਈਨ 'ਚ ਲੱਗੇ ਹੋਏ ਆ ਤੇ ਸਮਾਨ ਜੋ ਵੀ ਸੀਗਾ ਨਾਲ ਲੈ ਕੇ ਫਿਰ ਉਹਨਾਂ ਨੂੰ ਬੋਰਡਿੰਗ ਪਾਸ ਦੇ ਦਿੱਤਾ। ਉਸ ਤੋਂ ਬਾਅਦ ਤੇ ਕੁਛ ਸਵਾਲ ਜਵਾਬ ਪੁੱਛਦੇ ਆ ਕਿ ਕਈ ਵਾਰ ਪੁੱਛਦੇ ਆ, ਕਈ ਵਾਰ ਨਹੀਂ। ਸਾਡੇ ਤੋਂ ਇੰਨਾ ਕੁ ਪੁੱਛਿਆ ਜਾਏਗਾ ਕਿ ਹਾਂ, ਕਿੱਥੇ ਜਾ ਰਹੇ ਹੋ, ਕਿੱਦਾਂ ਨਹੀਂ। ਜਦੋਂ ਆਪਾਂ ਅੰਦਰ ਪਹੁੰਚ ਜਾਂਦੇ ਹਾਂ, ਇੰਨਾ ਕੁਛ ਦੇਖ ਕੇ ਸੋਹਣਾ ਮਾਹੌਲ, ਤਾਂ ਇੱਦਾਂ ਨਹੀਂ ਲੱਗਦਾ ਕਿ ਅਸੀਂ ਇੰਡੀਆ ਦੇ ਵਿੱਚ ਹੀ ਹਾਂ, ਅਤੇ ਬਹੁਤ ਸੋਹਣਾ ਮਾਹੌਲ ਆ। ਅਤੇ ਮੈਂ ਥੱਕ ਗਿਆ ਸੀ, ਇਸ ਲਈ ਆਪਾਂ ਇਹਦੇ ਉੱਤੇ ਆਰਾਮ ਨਾਲ ਚੱਲ ਗਏ। ਬੋਰਡਿੰਗ ਪਾਸ ਮਿਲਿਆ, ਫਿਰ ਭੁੱਖ ਲੱਗੀ, ਰੋਟੀ ਘਰੋਂ ਲਿਆਂਦੀ ਸੀ, ਰੋਟੀ ਖਾਧੀ ਅਤੇ ਆਪਾਂ ਬੋਰਡਿੰਗ ਪਾਸ ਲੈ ਕੇ ਬੈਠ ਗਏ, ਵੇਟ ਕਰਨ ਲੱਗ ਪਏ ਜਿੱਦਾਂ ਬਾਕੀ ਵੇਟ ਕਰਦੇ ਆ। ਇਹ ਕਿਹਾ ਚਲੋ ਫੋਟੋਆਂ ਫੋਟੋਆਂ ਖਿੱਚ ਲਈਏ, ਨਾਲ ਜਹਾਜ਼ ਦੀਆਂ ਯਾਦਾਂ ਬਣ ਜਾਂਦੀਆਂ। ਫਿਰ ਆਪਣੀ ਵਾਰੀ ਆ ਗਈ ਅਤੇ ਆਪਾਂ ਜਾ ਰਹੇ ਹਾਂ ਜਹਾਜ਼ ਦੇ ਵਿੱਚ ਬੈਠਣ, ਅਤੇ ਨਾਲ ਬਹੁਤ ਸਾਰੇ ਲੋਕ ਸਾਥ ਜਾ ਰਹੇ ਆ ਇਟਲੀ, ਇੰਡੀਆ ਨੂੰ ਬਾਏ ਬਾਏ ਕਹਿ ਕੇ। ਈਟਾ ਏਅਰਵੇ ਦੇ ਵਿੱਚ ਸੀਗੇ ਸੀਟਾਂ, ਵਧੀਆ ਸੀਗਾ ਮਾਹੌਲ, ਬਹੁਤ ਵਧੀਆ, ਅਤੇ ਇੰਨੀ ਪਰ ਸੀਟ ਕੰਫਰਟੇਬਲ ਨਹੀਂ ਹੈਗੀ। ਚਲੋ ਫਿਰ ਵੀ ਬਾਏ ਦਾ ਵੇ ਬਹੁਤ ਸਾਰੇ ਬੈਠੇ ਹੋਏ ਸੀਗੇ, ਇਟਾਲੀਅਨ ਵੀ ਅਤੇ ਅਸੀਂ ਵੀ, ਠੀਕ ਆ। ਅਤੇ ਇਹ ਕੁਛ ਜਹਾਜ਼ ਦਾ ਵਿਊ ਸਕਰੀਨ ਦਾ, ਅਤੇ ਇਹ ਜਹਾਜ਼ ਦਾ ਵਿਊ ਸੀਗਾ, ਅਤੇ ਆ ਖਾਣ ਦੇ ਵਿੱਚ ਇਹ ਕੁਛ ਸੀਗਾ, ਕੁਛ ਖਾਸ ਨਹੀਂ ਸੀਗਾ। ਅਤੇ ਚਲੋ ਫਿਰ ਆਪਾਂ ਸਕਰੀਨ 'ਤੇ ਦੇਖਿਆ ਕੀ ਕੀ ਇਹ ਵਿੱਚ ਫਿਲਮਾਂ ਸੀਗੀਆਂ ਐਂਟਰਟੇਨਮੈਂਟ ਵਾਸਤੇ, ਕੁਛ ਇਹ ਗੇਮਾਂ ਵਗੈਰਾ ਵੀ ਸੀਗੀਆਂ, ਅਤੇ ਆਪਾਂ ਇਹ ਵੀ ਜਾਣਕਾਰੀ ਲੈ ਸਕਦੇ ਕਿ ਜਹਾਜ਼ ਕਿੱਥੇ ਪਹੁੰਚਾ, ਕਿੱਥੇ ਨਹੀਂ, ਅਤੇ ਕੁਛ ਇੱਦਾਂ ਦਾ ਮਤਲਬ ਸਕਰੀਨ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਅਲੱਗ ਅਲੱਗ ਜਗ੍ਹਾ ਦਾ ਟਾਈਮ ਕੀ ਆ, ਇੱਥੇ ਕੀ ਆ, ਉੱਥੇ ਟਾਈਮ ਕੀ ਆ ਅਤੇ ਕਿੰਨਾ ਟਾਈਮ ਲੱਗਦਾ, ਅਤੇ ਇਹ ਸਾਰਾ ਕੁਛ ਦੱਸਦਾ ਦੱਸਦਾ ਕਿ ਰੂਟ ਕਿਸ ਤਰ੍ਹਾਂ ਜਾਵੇਗਾ। ਹੁਣ ਜਿੱਦਾਂ ਮੇਰੀ ਤਿੰਨ ਘੰਟੇ ਅਤੇ ਇਕੱਤੀ ਮਿੰਟ ਰਹਿ ਗਏ ਆ, ਕਿੰਨੀ ਹਾਈਟ 'ਤੇ ਆ, ਕਿੰਨਾ ਟੈਂਪਰੇਚਰ ਆ, ਸਪੀਡ ਕਿੰਨੀ ਆ, ਸਾਰਾ ਕੁਛ ਲਿਖਿਆ ਹੁੰਦਾ ਆ। ਅਤੇ ਫਿਰ ਆਪਾਂ ਉਹਦੀ ਲੋਕੇਸ਼ਨ ਚੈੱਕ ਕਰ ਸਕਦੇ ਕਿ ਆਪਾਂ ਕਿਹੜੇ ਏਰੀਏ ਤੋਂ ਜਾ ਰਹੇ ਹਾਂ।
ਅਤੇ ਬਸ ਬੈਠੇ ਸੀਗੇ। ਅਤੇ ਹੁਣ ਆਪਣਾ ਥੋੜ੍ਹਾ ਜਿਹਾ ਸਫ਼ਰ ਰਹਿ ਗਿਆ ਸੀ ਇਕੱਤੀ ਮਿੰਟ ਦਾ, ਅਤੇ ਇਸ ਤੋਂ ਬਾਅਦ ਆਪਾਂ ਲੈਂਡ ਕਰ ਜਾਣਾ ਇਟਲੀ ਦੀ ਧਰਤੀ 'ਤੇ। ਅਤੇ ਬਸ ਵੇਟ ਕਰ ਰਹੇ ਹਾਂ ਕਿ ਹਾਂ ਕਦੋਂ ਪਹੁੰਚੀਏ। ਅਤੇ ਆਹ ਕੁਛ ਬਾਹਰਲਾ ਮਾਹੌਲ ਵਿਊ ਇਟਲੀ ਦਾ। ਹਾਲੇ ਕਾਫੀ ਹਾਈਟ 'ਤੇ ਆ ਹੈ ਨਾ, ਜਿੱਦਾਂ ਬੱਦਲਾਂ ਦੇ ਵਿੱਚ ਆ, ਅਤੇ ਤਾਂ ਕਰਕੇ ਕਲੀਅਰ ਥੱਲੇ ਉਹ ਦਿਖਾਈ ਨਹੀਂ ਦੇ ਰਹੇ ਆ, ਬੱਦਲ ਹੀ ਦਿਖਾਈ ਦੇ ਰਹੇ ਆ। ਅਤੇ ਬਹੁਤ ਸੋਹਣਾ ਵਿਊ ਆ। ਚਲੋ ਥੋੜ੍ਹਾ ਜਿਹਾ ਟਾਈਮ ਰਹਿ ਗਿਆ ਆ, ਤਿੰਨ ਮਿੰਟ, ਅਤੇ ਹੁਣ ਬਸ ਪਹੁੰਚਣ ਵਾਲੇ ਆ। ਅਤੇ ਮੈਂ ਭਾਜੀ ਉਹਨਾਂ ਨੂੰ ਕਿਹਾ ਮੈਂ ਵਿੰਡੋ ਸੀਟ 'ਤੇ ਬਹਿ ਜਾ, ਉਹਨਾਂ ਨੇ ਅਲਾਓ ਕੀਤਾ, ਮੈਂ ਕਿਹਾ thank you. ਅਤੇ ਫਿਲਹਾਲ ਹਾਲੇ ਵੀ ਬੱਦਲਾਂ ਦੇ ਵਿੱਚ ਆ, ਪਰ ਵਿਊ ਬਹੁਤ ਸੋਹਣਾ ਆ। ਅਤੇ ਫਿਰ ਵੀ ਉਹਨਾਂ ਦਾ ਇੰਨਾ ਧੰਨਵਾਦ ਆ ਕਿ ਉਹਨਾਂ ਨੇ ਅਲਾਓ ਕੀਤਾ ਕਿ ਕੋਈ ਗੱਲ ਨਹੀਂ, ਤੁਸੀਂ ਆਣ ਕੇ ਵੀਡੀਓ ਬਣਾ ਲਓ। ਫਿਰ ਕੀ, ਆਪਾਂ ਉਤਰ ਗਏ। ਉਤਰਨ ਤੋਂ ਬਾਅਦ ਵੀਡੀਓ ਬਣਾਉਣੀ ਸ਼ੁਰੂ ਕੀਤੀ। ਹਾਂ, ਫਿਰ ਆਪਾਂ ਐਗਜ਼ਿਟ ਲਈ ਜਾਣਾ ਸੀਗਾ ਅਤੇ ਜਾ ਰਹੇ ਹਾਂ ਸਮਾਨ ਨਾਲ ਲਿਜਾ ਕੇ, ਨਾਲ ਸਾਥੀ। ਅਤੇ ਇਹ ਏਅਰਪੋਰਟ ਤੋਂ ਆਪਾਂ ਜਾ ਰਹੇ ਹਾਂ, ਏਅਰਪੋਰਟ ਨੂੰ ਬਾਏ ਬਾਏ ਕਹਿ ਰਹੇ ਹਾਂ। ਇੱਥੇ ਫਿਰ ਇੱਥੇ ਉਹਨਾਂ ਨੂੰ ਪੁੱਛਿਆ ਕਿ ਹਾਂ ਤੁਸੀਂ ਕਿਸ ਪਰਪਸ ਲਈ ਆਏ ਹੋ। ਬਸ ਜ਼ਿਆਦਾ ਨਹੀਂ ਕੁਛ ਪੁੱਛਿਆ, ਉਹ ਵੀਜ਼ਾ ਦੇਖਦੇ ਆ ਅਤੇ ਜਾਣ ਦਿੰਦੇ ਆ। ਬੱਸ ਦੀ ਵੇਟ ਕਾਫੀ ਟਾਈਮ ਕੀਤੀ, ਇੱਥੇ ਬੈਠੇ ਰਹੇ ਅਤੇ ਬੱਸ ਢਾਈ ਵਜੇ ਆਈ। ਇਹ ਰਿਹਾ ਉਹ ਝੰਡਾ ਜਿੱਥੇ ਅਸੀਂ ਪਹੁੰਚਣਾ ਸੀ ਇਟਲੀ ਹੈ। ਪਹੁੰਚ ਕੇ ਕੁਛ ਫੋਟੋ ਸ਼ੂਟ ਕੀਤਾ। ਫੋਟੋ ਸ਼ੂਟ ਕਰਨ ਤੋਂ ਬਾਅਦ ਬੱਸ ਆ ਗਈ ਜਿਹਦੇ ਵਿੱਚ ਬੈਠਣਾ ਸੀਗਾ, ਅਤੇ ਬੱਸ ਦੀ ਸੀਟਾਂ ਨੰਬਰ ਹੁੰਦਾ ਆ, ਕਿਉਂਕਿ ਬੁਕਿੰਗ ਕਰਵਾਈ ਹੁੰਦੀ ਆ। ਜਿਹੜੀ ਸੀਟ ਹੁੰਦੀ ਆ ਅਸੀਂ ਉੱਥੇ ਬਹਿ ਜਾਂਦੇ ਹਾਂ। ਅਤੇ ਇਹ ਏਅਰਪੋਰਟ ਦੇ ਬਾਹਰਲਾ ਮਾਹੌਲ ਇਟਲੀ ਦਾ, ਅਤੇ ਇਹ ਹੈਗਾ ਆ ਉਹ ਸਾਹਮਣੇ ਜਿੱਥੇ ਮੈਟਰੋ ਰੇਲ ਲਾਈਨ ਜਾਂਦੀ ਹੈ। ਬੱਸ ਬੱਸਾਂ ਵੀ ਇੱਥੋਂ ਮਿਲਦੀਆਂ, ਟੈਕਸੀਆਂ ਵੀ ਮਿਲਦੀਆਂ ਆ। ਜਿਹਨੇ ਬਾਇਆ ਟ੍ਰੇਨ ਜਾਣਾ ਉਹ ਵੀ ਜਾ ਸਕਦਾ ਹੈ। ਹਰ ਇੱਕ ਦਾ ਆਪਣਾ ਆਪਣਾ ਜਿੱਦਾਂ ਵੀ ਹੁੰਦੀ ਆ। ਇਹ ਕੁਛ ਬਿਲਡਿੰਗਾਂ, ਵਿਊ, ਸੋਹਣਾ ਮਾਹੌਲ ਆ। ਕਾਫੀ ਰਾਤ ਹੋ ਗਈ ਸੀ ਜਦੋਂ ਅਸੀਂ ਆਪਣੇ ਏਰੀਏ ਵੱਲ ਪਹੁੰਚੇ, ਵਿਲਾ ਦਾਗਰੀ ਜਿੱਥੇ ਪਹੁੰਚਣਾ ਸੀਗਾ। ਉੱਥੇ ਦੂਜੀ ਬੱਸ ਚੇਂਜ ਕਰਨੀ ਪਈ, ਇੱਕ ਛੋਟੀ। ਫਿਰ ਡਰਾਈਵਰ ਨੇ ਸਾਨੂੰ ਦੱਸ ਦਿੱਤਾ ਸੀ, ਅਸੀਂ ਉਹਦੇ ਵਿੱਚ ਬੈਠੇ। ਬਾਕੀ ਜ਼ਰੂਰ ਦੱਸਿਓ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਿਓ, ਲਾਈਕ ਕਰਿਓ ਵੀਡੀਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਗਾਂਹ ਹੋਰ ਨਵੀਆਂ ਵੀਡੀਓ ਦੇਖਣ ਲਈ। ਧੰਨਵਾਦ, ਓਕੇ ਬਾਏ।